ਤੇਰਾਂ ਸੌ ਲਾਸ਼ਾਂ ਦੀ ਪੁਸ਼ਟੀ ਕੀਤੀ ਪਾਕਿਸਤਾਨ ਰੇਡੀਓ ਨੇ ਕਿ ਸਾਡੇ ਵੱਲੇ ਰੁੜ ਕੇ ਆ ਗਈਆਂ ਚੜ੍ਹਦੇ ਪੰਜਾਬ ਵੱਲੋਂ। ਇਹ ਉੱਨੀ ਸੌ ਅਠਾਸੀ 'ਚ ਪੁਸ਼ਟੀ ਕੀਤੀ ਸੀ ਪਾਕਿਸਤਾਨ ਰੇਡੀਓ ਨੇ, ਤੇ ਪੇਪਰ ਜਿਹੜਾ ਤੁਸੀਂ ਵੇਖਿਆ ਇਹ ਵੀ ਉੱਨੀ ਸੌ ਅਠਾਸੀ ਦਾ ਪੇਪਰ ਆ। ਇਹ ਮੇਰੇ ਮਾਲਕਾ, ਰੂਹ ਕੰਬ ਗਈ ਯਾਰ ਆ ਖਬਰ ਦੇਖ ਕੇ। ਪੁਰਾਣੀ ਖਬਰ ਆ ਭਾਵੇਂ, ਪਰ ਰੂਹ ਕੰਬ ਗਈ। ਪਰ ਉਹਨਾਂ ਲੋਕਾਂ ਦਾ ਕੀ ਕਰੀਏ, ਚਗਲਾਂ ਜਿਹੜੀਆਂ ਯਾਰ Ai ਤੇ ਬਣਾ ਬਣਾ ਕੇ ਵੀਡੀਓ ਪਾਉਂਦੀਆਂ। ਆਹ ਦੇਖੋ ਮਾਤਾ ਨੂੰ ਚੜ੍ਹਾਈ ਬੈਠਾ, ਕਿੰਨਾ ਪਾਣੀ ਵਗਦਾ ਪਿਆ ਪਿੰਡ 'ਚ ਤੇ ਮਗਰ ਦੇਖੋ ਫਸਲਾਂ ਦਿਖਦੀਆਂ ਪਈਆਂ। ਫਿੜੇ ਮੂੰਹ ਤੇਰੇ ਦੱਲਿਆ, ਓਏ ਨਹੀਂ ਕੋਈ ਕੰਮ ਲੱਭਦਾ ਨਾ ਚਗਲਾ ਤੇ ਦੂਜਾ ਕੰਮ ਸ਼ੁਰੂ ਕਰ ਲਾ। ਹੁਣ ਤਾਂ ਵੈਸੇ ਵੀ ਤੰਗੀ ਤੁੰਗੀ ਚੱਲਦੀ ਪਈ ਹੜ੍ਹਾਂ ਹੁੜਾਂ ਕਰਕੇ, ਤੇਰਾ ਕੰਮ ਚੱਲ ਪੈਣਾ ਈ। ਕਿਸੇ ਨੂੰ ਨਹੀਂ ਨਾਰਾਜ਼ ਕਰਕੇ ਮੋੜਦੇ ਕਿਸਾਨ, ਤੇਰਾ ਵੀ ਢਿੱਡ ਭਰ ਕੇ ਘੱਲਣਗੇ, ਠੀਕ ਹੈ ਨਾ? ਉਹ ਦੱਲਿਆ ਤੂੰ, ਤੁਸੀਂ ਫਿਰ ਇਹੋ ਜਿਹੀਆਂ ਚੀਜ਼ਾਂ ਭਾਲਦੇ ਆ। ਤੇਰੇ ਵਰਗੇ ਹੋਰ ਵੀ ਹੈਗੇ ਜਿਹੜੇ Ai ਤੇ ਬਣਾ ਬਣਾ ਕੇ ਇਹੋ ਜਿਹੀਆਂ ਆਫਤਾਂ ਤੇ ਵੀਡੀਓ ਬਣਾਉਂਦੇ ਕੇ ਪਾਉਂਦੇ ਆ। ਫਿੜੇ ਮੂੰਹ ਤੇਰੇ ਖੱਚਾ। ਤੇ ਉਹੋ ਜਿਹੇ ਜਿਹੜੇ ਥੱਲੇ ਵਾਹਿਗੁਰੂ ਲਿਖਣ ਵਾਲੇ ਵਿਚਾਰੇ ਭੋਲੇ ਭਾਣੇ ਲੋਕ, ਉਹਨਾਂ ਦੀਆਂ ਤੁਸੀਂ ਭਾਵਨਾਵਾਂ ਨਾਲ ਫਿਰ ਖੇਡਦੇ ਹੀ ਆ ਨਾ ਇੱਕ ਹਿਸਾਬ ਨਾਲ, ਠੀਕ ਆ। ਇਸ ਵੀਡੀਓ ਤੇ ਵੇਖਿਆ ਜੇ ਲਾਇਕ ਕਿੰਨੇ ਆ, ਲਾਇਕ ਦੇਖਿਆ ਜੇ ਤੇ ਕਮੈਂਟ ਤੇ ਵਿਊ ਦਾ ਮੈਂ ਨਾ ਵੱਖਰੀ ਗੱਲ ਆ, ਠੀਕ ਆ। ਯਾਰ ਪਤਾ ਕੀ ਆ, ਨਹੀਂ ਲੋਕਾਂ ਨੂੰ ਪਤਾ, ਉਹ ਵਾਹਿਗੁਰੂ ਲਿਖ ਦਿੰਦੇ ਕਿਉਂਕਿ ਆਫਤ ਇਹੋ ਜਿਹੀ ਬਣੀ ਹੋਈ ਆ। ਪਰ ਚਗਲਾ ਤੁਸੀਂ ਬੜੇ ਦਿਨ ਪਹਿਲਾਂ, ਆਫਤ ਅੱਜ ਬਣੀ ਆ ਜ਼ਿਆਦੀ, ਪਰ ਤੁਸੀਂ ਅੱਜ ਤੋਂ ਹਫ਼ਤਾ ਪਹਿਲਾਂ ਹੀ ਇਹ ਵੀਡੀਓ ਪਾਤੀ ਸੀ ਮੇਰੇ ਹਿਸਾਬ ਨਾਲ ਦੱਲਿਆ। ਫਿਰ ਤੁਸੀਂ ਇਹ ਚੀਜ਼ਾਂ ਭਾਲਦੇ ਆ। ਤੇਰੇ ਵਰਗੇ ਨੂੰ ਤਾਂ ਗੋਤੇ ਦਵੇ, ਗੋਤੇ ਦੇ ਦੇ ਕੇ ਕੱਢੇ, ਤੇ ਨਾਲ ਤੇਰੀ ਉਹ ਵੀ ਭੁੱਖ ਪੂਰੀ ਕਰਦੇ ਜਿਹੜੀ ਤੈਨੂੰ ਅੱਗ ਲੱਗੀ ਆ ਹਨਾ, ਕਿ ਮੈਂ ਹੀ ਸਾਰਾ ਕੁਝ ਵਲੇਟ ਲਾਂ। ਫਿੜੇ ਮੂੰਹ ਤੇਰਾ ਦੱਲਿਆ, ਚੱਲ ਪੂਗਾ ਕੰਮ, ਜਾ ਜਾ ਕੇ ਸਟਾਰਟ ਕਰ ਲਾ। ਫਿੜੇ ਮੂੰਹ ਤੇਰੇ ਵਰਗੇ ਨੂੰ ਫੋਨ ਕਿਹਨੇ ਦੇਤਾ? ਤੇ ਇਹਨੇ ਦੱਲੇ ਨੇ ਲਿਖਿਆ ਸੀ, ਜਿਹੜਾ ਲਾਇਕ ਤੇ ਸ਼ੇਅਰ ਨਾ ਕਰੂ ਉਹ ਪਾਪੀ ਹੋਊਗਾ ਵੱਡਾ। ਪੁੰਨ ਜਾ ਖੱਟ ਪੁੰਨ ਫਿਰ ਜਾ ਕੇ, ਕਿਹੜਾ ਵੇਲਾ ਵੇਣਾ, ਜਾ ਕੇ ਪੁੰਨ ਖੱਟ ਲਾ। ਤੇਰੇ ਵਰਗੇ ਪੁੰਨ ਵਾਲੇ ਤਾਂ ਹੁਣ ਲੱਭਣੇ ਉੱਥੇ ਚਾਹੀਦੇ ਆ, ਤੇਰੇ ਵਰਗੇ ਬੰਦਿਆਂ ਦੀ ਤੇ ਲੋੜ ਆ। ਜਾ <laughs> ਜਾ ਤੇ ਕਰ ਦੋ, ਇਹ ਤੱਕ ਪਹੁੰਚਾ ਦੋ ਆ ਸੁਝਾਅ, ਇਹ ਜਾ ਕੇ ਉੱਥੇ ਆਪਦਾ ਕਾਰੋਬਾਰ ਸ਼ੁਰੂ ਕਰ ਲੇ। ਇਹਨੂੰ ਬੜੀ ਅੱਗ ਲੱਗੀ ਪੈਸੇ ਕਮਾਉਣ ਦੀ, ਤੇ ਇਹੋ ਜਿਹੀਆਂ ਤੰਗੀਆਂ 'ਚ ਹੀ ਪੈਸੇ ਬਣਦੇ। ਜਾ ਸ਼ੇਰਾ।